ਮੈਗੁੱਦੀ ਕਾ ਕਾਂਸਰੋ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਦਾਰ ਸੁਖਦੇਵ ਸਿੰਘ ਜੀ ਚਿੰਤਾ ਸਾਹਿਬ ਅਕਾਲ ਤਖਤ ਸਾਹਿਬ ਨੂੰ ਲਗਾਈ ਸਜ਼ਾ ਨੂੰ ਪੂਰਾ ਕਰਨ ਵਾਸਤੇ ਤਰਛੀ ਦੀ ਕੇਸਗੜ ਸਾਹਿਬ ਪੇਸ਼ ਹੋਈ ਸੀ ਤੇ ਉੱਥੇ ਉਹਨਾਂ ਦੀ ਮੀਡੀਆ ਦੇ ਨਾਲ ਜੋ वार्तालाਪ ਹੋਈ ਉਹਦੇ ਵਿੱਚ ਇੱਕ ਬਿਆਨ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਬੜਾ ਤੋਰ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਜਿਦੇ ਵਿੱਚ ਇਹ ਪੇਸ਼ ਕੀਤਾ ਜਾ ਰਿਹਾ ਹੈ ਵੀ ਸਰਦਾਰ ਸੁਖਦੇਵ ਸਿੰਘ ਢੀਂਸਾ ਨੇ ਕਿਹਾ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮੰਨਣੀ ਹੈ ਇਹ ਬਿਲਕੁਲ ਸਰਾਸਰ ਗਲਤ ਹੈ ਅਤੇ ਸਪਸ਼ਟ ਰੂਪ ਵਿੱਚ ਢੀਂਸਾ ਸਾਹਿਬ ਨੇ ਇਹ ਕਿਹਾਗਾ ਕਿ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਨਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਜੋ ਨਵੀਂ ਕਮੇਟੀ ਹੈ ਉਹ ਭਰਤੀ ਦਿੱਤੇ ਆਦੇਸ਼ਾਂ ਮੁਤਾਬਕ ਕਰੇ ਅਤੇ ਸਾਰੀਆਂ ਪੰਤਕ ਤੇਰਾਂ ਨੂੰ ਇਕੱਠਾ ਕਰੇ ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਲੋਕ ਅਕਾਲੀ ਦਲ ਦੇ ਵਰਕਰ ਜੋ ਭਰਤੀ ਕਰਨਗੇ ਉਹਨਾਂ ਵਿੱਚ ਡੈਲੀਗੇਟ ਚੁਣੇ ਜਾਣਗੇ ਜੋ ਵੀ ਉਹਨਾਂ ਦਾ ਸਹਿਮਤੀ ਨਾਲ ਪ੍ਰਧਾਨ ਬਣੇਗਾ ਉਹ ਪ੍ਰਵਾਨਤ ਹੋਏਗਾ ਸੋ ਇਹਦੇ ਵਿੱਚ ਕੋਈ ਦੂਰ ਆਏ ਨਹੀਂ ਕਿ ਇਹ ਜਿਹੜਾ ਬਿਆਨ ਹੈ ਇਹ ਬਾਦਲ ਅਕਾਲੀ ਦਲ ਵੱਲੋਂ ਉਹਨਾਂ ਦਾ ਜਿਹੜਾ ਚਲਾਇਆ ਜਾ ਰਿਹਾ ਮੀਡੀਆ ਹੈ ਖਾਸ ਤੌਰ ਤੇ ਉਹਨਾਂ ਵੱਲੋਂ ਇਹ ਤੋਰ ਮਰੂੜ ਕੇ ਜਿਹੜਾ ਬਿਆਨ ਪੇਸ਼ ਕੀਤਾ ਗਿਆ ਤੇ ਸੱਚੀ ਸਚਾਈ ਜਿਹਦੇ ਵਿੱਚ ਕੋਈ ਹੈ ਕਿ ਸਿਰਫ ਜੋ ਕਾਲ ਤੱਕ ਸਾਹਮਦੇ ਆਦੇਸ਼ ਨੇ ਉਹਨਾਂ ਮੁਤਾਬਕ ਹੀ ਉਸੇ ਨਾਇਨਾ ਤੇ 300 ਸਾਹਮ ਦਾ ਬਿਆਨ ਆਇਆ ਤੇ ਉਹਦਾ ਕੁਝ ਪਹਿਲੂ ਜਿਹੜਾ ਹੈ ਉਹ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਾਣਬੁੱਝ ਕੇ ਉਹਨੂੰ ਉਛਾਲਿਆ ਜਾ ਰਿਹਾ ਤੇ ਮੈਂ ਇਹ ਸਪਸ਼ਟ ਕਰਦਾ ਕਿ ਇਹ ਸਾਡਾ ਬੜਾ ਕਲੀਅਰ ਹੈ ਕਿੰਸਾ ਸਾਹਿਬ ਦੇ ਬਿਆਨ ਦੇ ਵਿੱਚੋਂ ਕਿ ਸਾਰਾ ਕੁਝ ਨਵੇਂ ਸਿਰਿਓਂ ਜਿਹੜੀ ਹੈ ਚੋਣ ਹੋਵੇ ਤੇ ਨਾਲੇ ਕਾਬਤਕ ਸਾਹਿਬ ਨੇ ਤਾਂ ਆਪਣੇ ਜੋ ਫੈਸਲਾ ਆਇਆ ਉਹਦੇ ਵਿੱਚ ਤਾਂ ਬੜਾ ਸਪਸ਼ਟ ਹੈ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ اخਲਾਕੀ ਤੌਰ ਤੇ ਜਿਹੜਾ ਅਕਾਲੀ ਦੰਦ ਦੀ ਗਵਾਈ ਕਰਨ ਦੇ ਵਿੱਚ ਅਸਮਰਥ ਰਹੀ ਹੈ ਤੇ ਉਹਨਾਂ ਨੂੰ ਕੋਈ ਵਿੱਚ ਵੀ ਜਿਹੜਾ ਗਵਾਈ ਕਰਨ ਦਾ ਕੋਈ ਹੱਕ ਨਹੀਂ ਹੈ ਬੜਾ ਉਹਨਾਂ ਨੇ ਜਦ ਸ਼ੁਰੂ ਕੀਤਾ ਧਿਆਨ ਦੇ ਵਿੱਚ ਇਹ ਬੜਾ ਸਪਸ਼ਟ ਹੈ ਸੋ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿਹੜਾ ਬਿਆਨ ਨੂੰ ਦੇਖਣਾ ਚਾਹੀਦਾ ਤੇ ਜਦ ਕੋਈ ਸਪਸ਼ਟ ਰੂਪ ਕਿਉਂ ਨਹੀਂ ਕਿਹਾ ਵੀ ਜੇ ਸੁਖਵੀਰ ਸਿੰਘ ਬਾਦਲ ਨੂੰ ਦੁਬਾਰੇ ਚੁਣਿਆ ਜਾਂਦਾ ਤਾਂ ਸੁਭਾਵਿਕ ਹੈ ਵੀ ਉਹਨੇ ਕਿਹਾ ਸੀ ਵੀ ਜੋ ਵੀ ਚੁਣਿਆ ਜਾਂਦਾ ਅਸੀਂ ਪ੍ਰਮਾਣ ਕਰਾਂਗੇ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੀਡੀਆ ਨੂੰ ਖਾਸ ਤੌਰ ਤੇ ਵੀ ਬਿਆਨਾਂ ਨੂੰ ਉਹਨਾਂ ਦੇ ਮੂਲ ਰੂਪ ਵਿੱਚ ਜਿਸ ਬੇਸ ਦੇ ਉੱਤੇ ਬਿਆਨ ਦਿੱਤਾ ਗਿਆ ਹੈ ਜੋ ਇਸ ਬਿਆਨ ਦਾ ਅਸਲੀ ਸਹੀ ਮayne ਜਿਸ ਭਾਵਨਾ ਦੇ ਨਾਲ ਦਿੱਤਾ ਗਿਆ ਉਸ ਨੂੰ ਪ੍ਰਗਟ ਕੀਤਾ ਜਾਵੇ ਨਾਗੇ ਨੂੰ ਤੋਰ ਮੋਰ ਤੇ ਪੇਸ਼ ਕੀਤਾ ਜੀ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ